ਆਓ ਬਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੂੰ ਨਮਸਕਾਰ ਕਰੀਏ। ਗੁਰੂ ਪਾਤਸ਼ਾਹ ਦੀ ਗੁਰੂ ਸੰਗਤ ਦੇ ਵਿੱਚ ਸ਼ਾਮਲ ਹੋ ਕੇ ਇਸ ਸੁਭਾਗ ਸਮੇਂ ਦਾ ਲਾਹਾ ਪ੍ਰਾਪਤ ਕਰੀਏ, ਕਿਉਂਕਿ ਜਿਹੜਾ ਜੀਵਨ ਹੈ ਇਹ ਪਰਮੇਸ਼ਰ ਵੱਲੋਂ ਬਖਸ਼ੀ ਹੋਈ ਇੱਕ ਵਡਮੁੱਲੀ ਅਣਮੁੱਲੀ ਦਾਤ ਹੈ। ਇਸ ਜੀਵਨ ਦਾ ਲਾਹਾ ਗੁਰੂ ਮਹਾਰਾਜ ਦੀ ਸ਼ਰਨ ਵਿੱਚ ਆ ਕੇ ਹੀ ਪ੍ਰਾਪਤ ਹੁੰਦਾ। ਇੱਥੋਂ ਜੀਵਨ ਦਾ ਗਿਆਨ ਮਿਲਦਾ। ਗਿਆਨ ਤੇ ਬਗੈਰ ਮਨੁੱਖ ਮਨ ਨੂੰ ਆਪਣੀ ਕਾਬੂ ਨਹੀਂ ਕਰ ਸਕਦਾ। ਜਿੰਨਾ ਚਿਰ ਮਨ ਨਹੀਂ ਸਾਡੇ ਕਾਬੂ ਆਉਂਦਾ, ਓਨਾ ਚਿਰ ਅਸੀਂ ਸ਼ੁਭ ਸ਼੍ਰੇਸ਼ਟ ਕਾਰਜ ਨਹੀਂ ਕਰ ਸਕਦੇ। ਮਨ ਮਗਰ ਲੱਗਿਆ ਹੋਇਆ ਬੰਦਾ ਮਾਇਆਵੀ ਸੰਸਾਰ ਵਿੱਚ ਘੁੰਮਦਾ ਰਹਿੰਦਾ, ਤੇ ਜਦੋਂ ਗੁਰੂ ਸ਼ਬਦ ਨਾਲ ਜੁੜਦੇ ਆ ਫਿਰ ਗੁਰੂ ਦੀ ਕਿਰਪਾ ਦਾ ਸੁਪਾਤਰ ਬਣ ਕੇ, ਗੁਰਮੁਖ ਬਣ ਕੇ ਗੁਰੂ ਦੇ ਦੱਸੇ ਹੋਏ ਮਾਰਗ ਤੇ ਚੱਲਦਾ। ਸੋ ਇਸੇ ਲਈ ਗੁਰਮੁਖ ਪਿਆਰਿਆਂ ਦਾ ਕਥਨ ਹੈ, ਸੱਚੇ ਮਾਰਗ ਚੱਲਦਿਆਂ ਉਸਤਤ ਕਰੈ ਜਹਾਨ। ਜਦੋਂ ਅਸੀਂ ਸ੍ਰੇਸ਼ਟ ਸ਼ੁੱਧ ਰਾਹ ਤੇ ਚੱਲਦੇ ਆਂ ਫਿਰ ਸ਼ੁਭ ਸ੍ਰੇਸ਼ਟ ਜੀਵ ਕਰਮ ਕਰਦਾ। ਜਦੋਂ ਸ੍ਰੇਸ਼ਟ ਤੇ ਉੱਤਮ ਕਰਮ ਕਰਦਾ ਫਿਰ ਸੰਸਾਰਕ ਲੋਕਾਂ ਵਿੱਚ ਉਹਦੀ ਸਰਾਹਨਾ ਹੁੰਦੀ ਹੈ, ਲੋਕ ਉਹਦੀ ਉਸਤਤੀ ਕਰਦੇ ਹੈ, ਤੇ ਉਹ ਪ੍ਰਭੂ ਦੀ ਕਿਰਪਾ ਦਾ ਸੁਪਾਤਰ ਬਣ ਕੇ ਲੋਕ ਪਰਲੋਕ ਦੇ ਸੁੱਖਾਂ ਦੀ ਪ੍ਰਾਪਤੀ ਕਰ ਲੈਂਦਾ। ਸੋ ਇਹ ਸਮੇਂ ਹੈ ਜਿੱਥੋਂ ਸਾਨੂੰ ਬਖਸ਼ਿਸ਼ਾਂ ਮਿਲਦੀਆਂ। ਆਓ ਸਾਰੀ ਗੁਰਸੰਗਤ ਬੜੇ ਪ੍ਰੇਮ ਨਾਲ ਇੱਕ ਮਨ ਚਿੱਤ ਹੋ ਕੇ ਗੁਰੂ ਪਾਤਸ਼ਾਹ ਨੂੰ ਨਮਸਕਾਰ ਕਰੀਏ ਔਰ ਗੁਰੂ ਜੀ ਦੀ ਬਖਸ਼ੀ ਹੋਈ ਗੁਰੂ ਫਤਿਹ ਦੀ ਸਾਂਝ ਪਾਓ। ਪ੍ਰੇਮ ਨਾਲ ਸਾਰੀ ਗੁਰਸੰਗਤ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰੋਜ਼ਾਨਾ ਹੀ ਗੁਰਸੰਗਤ ਨੂੰ ਇੱਕ ਬੇਨਤੀ ਕਰਦਾ ਹਾਂ, ਜਦੋਂ ਵੀ ਗੁਰੂ ਫਤਿਹ ਦੀ ਸਾਂਝ ਪਾਈ ਦੀ ਹੈ, ਬਈ ਪਿਆਰਿਓ ਜਿਹੜੇ ਸ਼ਬਦ ਗੁਰੂ ਨੇ ਸਾਨੂੰ ਬਖਸ਼ਿਸ਼ ਕਰੇ ਹੈ ਇਹਦਾ ਮਹਾਤਮ ਬਹੁਤ ਵੱਡਾ ਹੈ। ਸਾਨੂੰ ਕੋਈ ਵੀ ਸੱਜਣ ਫਤਿਹ ਬੁਲਾਵੇ ਤੇ ਉਹਨੂੰ ਜਵਾਬ ਬੜੇ ਸ਼ਰਧਾ ਪ੍ਰੇਮ ਨਾਲ ਦੇਣਾ ਚਾਹੀਦਾ, ਕਿਉਂਕਿ ਬੋਲਣ ਦੇ ਨਾਲ ਦੋ ਵਾਰੀ ਵਾਹਿਗੁਰੂ ਦਾ ਨਾਮ ਆਉਂਦਾ ਤੇ ਸੁਣਨ ਨਾਲ ਵੀ ਦੋ ਵਾਰੀ ਵਾਹਿਗੁਰੂ ਦੇ ਨਾਮ ਦੀ ਪ੍ਰਾਪਤੀ ਹੁੰਦੀ ਹੈ। ਇਹ ਵਾਹਿਗੁਰੂ ਦੇ ਨਾਮ ਦਾ ਜਿਹੜਾ ਮਹਾਤਮ ਹੈ ਉਹ ਗੁਰੂ ਜੀ ਨੇ ਇਹਨਾਂ ਸ਼ਬਦਾਂ ਵਿੱਚ ਬਖਸ਼ਿਸ਼ ਕਰਿਆ। ਪਾਤਸ਼ਾਹ ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ, ਜੀ ਜੀਵ ਆਤਮਾ। ਹੇ ਮਨੁੱਖ, ਜੇ ਤੂੰ ਆਤਮਿਕ ਤੌਰ ਤੇ ਵਾਹਿਗੁਰੂ ਸ਼ਬਦ ਨੂੰ ਗ੍ਰਹਿਣ ਕਰ ਲੇ, ਪ੍ਰਾਪਤ ਕਰ ਲੇ, ਇਹਦਾ ਜਾਪ ਕਰੇ ਤੇ ਤੇਰੇ ਵਿੱਚੋਂ ਸਾਰੇ ਦੋਸ਼ ਗੁਨਾਹ ਖਤਮ ਹੋ ਜਾਣਗੇ, ਪਾਪਾਂ ਤੇ ਮੁਕਤੀ ਮਿਲ ਜੂਗਾ। ਖਾਲਸੇ ਦਾ ਭਾਵ ਦੋ ਪੱਖ ਨੇ। ਇੱਕ ਤਾਂ ਖਾਲਸੇ ਦਾ ਭਾਵ ਹੈ ਸ਼ੁੱਧ, ਸ੍ਰੇਸ਼ਟ, ਉੱਤਮ, ਪਵਿੱਤਰ। ਇੱਕ ਪੁਰਾਤਨ ਸਮਿਆਂ ਦੇ ਵਿੱਚ ਜਿਹੜੇ ਆ ਧਰਤੀ ਆ ਨਾ, ਜ਼ਮੀਨ ਜਾਇਦਾਦ ਆ, ਵਿਦਵਾਨ ਲੋਕ ਕਹਿੰਦੇ ਧਰਤੀ ਦੇ ਵੀ ਕੁਦਰਤ ਨੇ ਮਨੁੱਖ ਨੂੰ ਕਬਜ਼ਾ ਦਿੱਤਾ। ਕਿਸੇ ਕੋਲੇ ਕਿੰਨੀ ਜਗ੍ਹਾ ਹੈ, ਕਿਸੇ ਕੋਲੇ ਥੋੜੀ ਹੈ, ਕਿਸੇ ਕੋਲੇ ਬਹੁਤੀ ਹੈ, ਕਿਸੇ ਕੋਲੇ ਜ਼ਿਆਦੇ ਹੈ। ਇਸ ਤਰ੍ਹਾਂ ਭੂਮੀ ਦੇ ਉੱਤੇ ਸਾਨੂੰ ਆਪਣਾ ਨਾਮ ਹੈ ਵੀ ਆਹ ਧਰਤੀ ਫਲਾਨੇ ਦੀ ਹੈ। ਇੱਕ ਧਰਤੀ ਵਿਸ਼ੇਸ਼ ਤੌਰ ਤੇ ਜਿਹੜੀ ਬਾਦਸ਼ਾਹ ਦੀ ਹੁੰਦੀ ਹੈ, ਰਾਜੇ ਦੀ, ਉਹਨੂੰ ਕਾਗਜ਼ਾਂ ਦੇ ਵਿੱਚ ਖਾਲਸਾ ਪ੍ਰਾਪਰਟੀ ਕਹਿੰਦੇ ਆ ਵੀ ਇਹ ਰਾਜੇ ਦੀ ਆਪਣੀ ਪ੍ਰਾਪਰਟੀ ਹੈ। ਇਸੇ ਤਰ੍ਹਾਂ ਗੁਰੂ ਮਹਾਰਾਜ ਨੇ ਸਾਨੂੰ ਆ ਜਿਹੜਾ ਜੀਵਨ ਬਖਸ਼ਿਆ ਨਾ, ਮਹਾਰਾਜ ਨੇ ਆ ਨਾਂ ਦਿੱਤਾ। ਉਹ ਕਹਿੰਦੇ ਪਿਆਰਿਓ, ਇਹ ਸਾਡਾ ਜੀਵਨ ਆ ਜਿਹੜਾ ਵਿਸ਼ੇਸ਼ ਤੌਰ ਤੇ ਵਾਹਿਗੁਰੂ ਨੂੰ ਅਸੀਂ ਸਮਰਪਿਤ ਕਰਤਾ। ਸਾਡਾ ਜੀਵਨ ਖਾਲਸਾ ਕਹਿੰਦਾ ਮੇਰਾ ਨਹੀਂ, ਇਹ ਪਰਮੇਸ਼ਰ ਦਾ। ਮੇਰਾ ਮੁਝ ਮੈਂ ਕੁਝ ਨਹੀਂ, ਜੋ ਦਿਸੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਕੇ ਕਿਆ ਲਾਗੈ ਮੇਰਾ। ਇਸੇ ਤਰ੍ਹਾਂ ਪੰਥ ਖਾਲਸਾ ਤੇ ਪੰਥ ਦੋ ਵਿਸ਼ੇਸ਼ ਨਾਂ। ਪੰਥ ਰਸਤੇ ਨੂੰ ਵੀ ਕਹਿੰਦੇ ਆ ਤੇ ਇਕੱਤਰਤਾ ਨੂੰ ਵੀ ਕਹਿੰਦੇ ਆ। ਅਸੀਂ ਗੁਰੂ ਪਾਤਸ਼ਾਹ ਦਾ ਪੰਥ ਹੈ, ਇਕੱਠੇ ਆ ਤੇ ਇੱਕ ਰਸਤੇ ਤੇ ਚੱਲਦੇ ਆ ਗੁਰੂ ਦੇ ਦਰਸਾਏ ਹੋਏ ਮਾਰਗ ਤੇ। ਜਦੋਂ ਗੁਰੂ ਦੇ ਮਾਰਗ ਤੇ ਚੱਲਦਾ ਨਾ, ਫਿਰ ਪਿਆਰਿਓ ਬੰਦਾ ਆਪਣਾ ਆਪ ਗੁਰੂ ਨੂੰ ਭੇਟ ਕਰ ਦਿੰਦਾ। ਜਾ ਕੋ ਪ੍ਰੇਮ ਖੇਲ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੋਰੀ ਆਓ, ਇਤ ਮਾਰਗ ਪੈਰ ਧਰੀਜੈ ਸਰ ਦੀਜੈ ਕਾਣ ਨ ਕੀਜੈ। ਹੇ ਜੀਵ, ਜਦੋਂ ਗੁਰੂ ਨੂੰ ਸਮਰਪਿਤ ਹੋਏਗਾ ਤੇ ਸਾਰੇ ਕਾਰਜ ਸ਼ੁੱਧ ਹੋ ਜਾਣਗੇ। ਫਿਰ ਮਹਾਰਾਜ ਕਹਿੰਦੇ ਵਾਹਿਗੁਰੂ। ਫਿਰ ਖਾਲਸੇ ਦੀ ਤਾਂ ਗੁਰੂ ਨੇ ਵਡਿਆਈ ਬਹੁਤ ਕਰੀ ਹੈ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੇ ਮੋਹ ਕਰੂੰ ਨਿਵਾਸ, ਖਾਲਸਾ ਮੇਰੋ ਪਿੰਡ ਪ੍ਰਾਣ, ਖਾਲਸਾ ਮੇਰੀ ਜਾਨ ਕੀ ਜਾਨ, ਖਾਲਸੇ ਮੈਂ ਜਾਊਂ ਕੁਰਬਾਨ। ਬਹੁਤ ਉਸਤਤੀ ਹੈ। ਸੋ ਪਿਆਰਿਓ, ਇਹ ਵਾਹਿਗੁਰੂ ਦੇ ਨਾਮ ਦਾ ਜਿਹੜਾ ਮਹਾਤਮ ਦੇ ਨਾਲ ਇਹ ਜੀਵਨ ਦੀ ਅਵਸਥਾ ਮਿਲਦੀ ਹੈ, ਇਹ ਅਵਸਥਾ ਵਾ।
ਜਿਵੇਂ ਸਿੱਖ ਅਵਸਥਾ ਵਾ, ਗੁਰਮੁਖ ਅਵਸਥਾ ਵਾ, ਭਗਤ ਅਵਸਥਾ ਵਾ, ਗਿਆਨੀ ਇਹ ਵੀ ਅਵਸਥਾ, ਗੁਣੀ ਇਹ ਵੀ ਅਵਸਥਾ, ਸਾਧੂ ਇਹ ਵੀ ਅਵਸਥਾ, ਮਹਾਤਮਾ। ਜਿਵੇਂ ਦੁਨਿਆਵੀ ਕਾਲਜਾਂ, ਸਕੂਲਾਂ, ਯੂਨੀਵਰਸਿਟੀਆਂ 'ਚ ਪੜ੍ਹ ਕੇ ਡਿਗਰੀ ਮਿਲਦੀ ਹੈ ਤੇ ਗੁਰੂ ਦੇ ਦਰ ਤੇ ਆ ਕੇ ਸਮਰਪਿਤ ਹੋ ਕੇ ਅਵਸਥਾ ਮਿਲਦੀ ਹੈ। ਇੱਥੋਂ ਫਿਰ ਜੀਵਨ ਦੀ ਜਿੱਤ ਮਿਲ ਜਾਂਦੀ ਹੈ। ਵਾਹਿਗੁਰੂ ਜੀ ਕੀ ਫਤਿਹ। ਫਤਿਹ ਦਾ ਭਾਵ ਜਿੱਤ ਆ ਜੀਵਨ। ਹੁਣ ਕੀ ਕਾਹਦੀ ਕਿਵੇਂ ਜਿੱਤ ਹੈ? ਜਿਹੜਾ ਜੀਵਨ ਹੈ ਇਹ ਪਰਮੇਸ਼ਰ ਦੀ ਪ੍ਰਾਪਤੀ ਲਈ ਹੈ, ਤੇ ਜਿਹੜੇ ਗੁਰਮੁਖ ਪ੍ਰਮਾਤਮਾ ਨੂੰ ਪ੍ਰਾਪਤ ਕਰ ਲੈਂਦੇ ਆ ਤੇ ਉਹਨਾਂ ਦੇ ਸਾਰੇ ਕਾਰਜ ਪੂਰੇ ਹੋ ਗਏ। ਜਦੋਂ ਕਾਰਜ ਪੂਰੇ ਹੋ ਗਏ ਫਿਰ ਬੰਦਾ ਸਫਲ ਤੇ ਉਹ ਜਿੱਤ ਗਿਆ, ਸਾਰੇ ਕਰਨ ਕਰ ਲਏ ਆ। ਇਸ ਤਰ੍ਹਾਂ ਇਹ ਵਾਹਿਗੁਰੂ ਦੇ ਨਾਮ ਦੀਆਂ ਬਖਸ਼ਿਸ਼ਾਂ ਨੇ।